ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ ਜੋ। ਪੱਟੀ ਕੁਝ ਕਿਲੋਮੀਟਰ ਦੀ ਦੂਰੀ ਤੇ, ਸੈਦੋ, ਸੰਗਵਾ, ਬਰਵਾਲਾ, ਬਿਲਕੁਲ ਜਿਹੜੇ ਨਾਲ ਲੱਗਦੇ ਪਿੰਡ ਆ। ਫੋਨ ਨੰਬਰ ਹੈਗਾ ਆਪਣਾ 9903682025, 9906382025। ਅੱਜ ਡੇਟ ਹੈਗੀ ਆ 9/3/2025, ਤਕਰੀਬਨ ਜਿਹੜਾ ਸ਼ਾਮ ਦਾ ਸਮਾਂ ਹੋ ਗਿਆ। ਤੇ ਅੱਜ ਤੁਹਾਨੂੰ ਦਿਖਾਣੇ ਆ ਦੋ ਗਾਵਾਂ, ਬਿਲਕੁਲ ਇੱਕ ਤਾਜ਼ੀ ਸੂਈ ਤੇ ਇੱਕ ਬਿਲਕੁਲ ਤਿਆਰੀ ਤੇ ਗੱਭਣ ਆ। ਸਭ ਤੋਂ ਮੇਨ ਚੀਜ਼ ਆ ਜਿਹੜੀ ਅੱਜ ਵੀਡੀਓ ਦੇ ਵਿੱਚ, ਰੇਟ ਜਿਹੜਾ ਬਿਲਕੁਲ ਜਾਇਜ਼ ਰਹਿਣ ਵਾਲਾ ਇਹਨਾਂ ਦਾ, ਬਿਲਕੁਲ ਲੈ ਦੇ ਰੇਟ ਹੋਊਗਾ, ਥੋੜਾ ਬਹੁਤਾ ਵਿੱਚੋਂ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਓਨਾ ਕੁ ਰੇਟ ਹੋਊਗਾ ਜਿੰਨਾ ਕੁ ਆਪਾਂ ਲੈ ਦੇ ਕਰਨਾ ਵਾ। ਤੇ ਕਰਦੇ ਆਪਾਂ ਇੱਕ ਨੰਬਰ ਦੀ ਮੱਝ ਨੀਲੀ ਤੋਂ ਗੱਲਬਾਤ। ਗੱਲ ਕਰੀਏ ਆਪਾਂ ਇਹਦੀ ਨੀਲੀ ਦੀ, ਬਿਲਕੁਲ ਦੂਜੇ ਸੂਏ ਦੇ ਵਿੱਚ ਚੱਲ ਰਹੀ ਹੈ, ਬਹੁਤ ਸੋਹਣੀ ਆ। ਤੇ ਜਿਹੜਾ ਅੱਜ 35 ਕੁ ਦਿਨ ਦਾ ਸਮਾਂ ਜਿਹੜਾ ਗੱਭਣ ਨੂੰ ਹੋ ਗਿਆ, ਤੇ ਤਕਰੀਬਨ ਜਿਹੜਾ ਇਹਨੂੰ ਕੋਈ 3 ਕੁ ਮਹੀਨੇ ਦਾ ਜਿਹੜਾ ਸਮਾਂ ਸੂਈ ਨੂੰ ਹੋਇਆ, ਤੇ 7 ਕੁ ਲੀਟਰ ਇਹਦੇ ਥੱਲੇ ਜਿਹੜਾ ਇਸ ਟਾਈਮ ਦੁੱਧ ਆ। ਤੇ ਪਿੱਛੇ ਜਿਹੜੀ ਫੀਮੇਲ ਕਾਫ ਕੱਟੀ ਆ ਗਈ ਆ, ਫੁੱਲ ਹਾਈਟ ਦੇ ਵਿੱਚ ਆ, ਕੱਦ ਕਾਠ ਚੰਗਾ, ਮੇਰੇ ਕੋਲ ਤੁਸੀਂ ਦੇਖ ਸਕਦੇ ਜੋ ਆਪਣੇ ਕਿੱਥੇ ਆ ਰਹੀ ਆ। ਤੇ ਸਿੰਗਲ ਹੱਡੀ ਦੇ ਵਿੱਚ ਆ, ਚੌਂ ਪੈਰਾਂ ਦੇ ਵਿੱਚ ਜਿਹੜੀ ਮਾਰਕਿੰਗ ਆ, ਥਣ ਦੀ ਕੁਆਲਿਟੀ ਵੀ ਬਹੁਤ ਸੋਹਣੀ ਆ, ਹਾਈਟ ਫੁੱਲ। ਤੇ ਚਵਾ ਜਿਹੜਾ ਇਹਦਾ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ। ਤੇ ਉਮੀਦ ਆ ਕਿ ਜਿਹੜੀ ਇਹ ਗੱਭਣ ਵੀ ਨਿਕਲੂਗੀ। ਅੱਗੇ ਜਿਹੜੀ ਇਹ ਉਹਨਾਂ ਦੇ ਮੁਤਾਬਕ ਜਿਹੜੀ ਡਾਇਮੰਡ ਤੋਂ ਗੱਭਣ ਆ ਤੇ ਚੰਗਾ ਕੱਦ ਕਾਠ ਆ। ਤੇ ਤੁਹਾਨੂੰ ਪਤਾ ਬਿਲਕੁਲ ਜਿਹੜਾ ਨੀਲੀ ਦੇ ਵਿੱਚ ਥੋੜਾ ਬਹੁਤਾ ਸਿੰਗ ਕਿਤੇ ਨਾ ਕਿਤੇ ਜਿਹੜਾ ਥੋੜਾ ਬਹੁਤਾ ਖੁੱਲਾ ਆਉਂਦਾ, ਇਹੀ ਜਿਹੜੀ ਬਰੀਕੀ ਆ, ਇਹੀ ਨੀਲੀਆਂ ਦੀ ਹੁੰਦੀ ਆ। ਕੱਦ ਕਾਠ ਚੰਗਾ, ਫੁੱਲ ਵਜਨ ਲੋਡ ਦੇ ਵਿੱਚ ਆ। ਬੱਚੇ ਵੀ ਅੱਗੇ ਲੈਣੇ ਹੋਣ ਤਾਂ ਜਿਹੜੇ ਵੀਰਾਂ ਨੇ ਨੀਲੀ ਬਰੀਡ ਤੇ ਕੰਮ ਕਰਨਾ ਹੋਵੇ, ਉਹ ਵੀ ਖਰੀਦ ਸਕਦੇ ਆ। ਤੇ ਉਮੀਦ ਆ ਕਿ ਦੁੱਧ ਹਜੇ ਹੋਰ ਵਧੂਗੀ। ਇਹਦੀ ਜਿਹੜੀ ਪਹਿਲਾਂ ਤਾਜ਼ੀ ਸੂਈ ਦੀ ਆਪਣੇ ਕੋਲੇ ਵੀਡੀਓ ਹੈਗੀ ਆ, ਬਹੁਤ ਜ਼ਿਆਦਾ ਬਣਦੀ ਮੱਝ, ਤੇ ਰੇਟ ਇਹਦਾ ਬਿਲਕੁਲ ਜਾਇਜ਼ ਹੋਊਗਾ, ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਬਿਲਕੁਲ ਜਿਹੜੀ ਪੂਛ ਆ ਉਹ ਵੀ ਅੱਧ ਤੋਂ ਵੱਧ ਇਹਦੀ ਸਫੇਦ ਆ ਗਈ ਆ, ਸੂਹ ਤੇ ਨਿਸ਼ਾਨ ਜਿਹੜਾ ਉਹ ਵੀ ਆ ਗਿਆ, ਤੇ ਸਿੰਗਲ ਹੱਡੀ ਆ। ਰੇਟ ਇਹਦਾ ਜਿਹੜਾ ਮੁੱਲ ਆ ਬਿਲਕੁਲ ਲੈ ਦੇ ਹੋਊਗਾ, 68,500 ਰੁਪਈਆ ਰੇਟ ਆ, ਉਹ ਚੋਂ ਮਾਣ ਤਾਣ ਜਿਹੜਾ ਕੀਤਾ ਜਾਊਗਾ।
ਇਹ ਬਿਲਕੁਲ 68,500 ਦੇ ਵਿੱਚੋਂ ਮਾਣ ਤਾਣ। ਪਿੱਛੇ ਇੱਕ ਕੱਟੀ ਆ ਗਈ ਆ 6-7 ਹਜ਼ਾਰ ਦੀ ਤੇ ਫੁੱਲ ਵਜਨ ਲੋਡ ਆ। ਅੱਗੇ ਗੱਬਣ ਵੀ ਆ, ਪਰ ਗਾਰੰਟੀ ਆਪਣੀ ਕੋਈ ਨਹੀਂ ਹਜੇ।
ਮੰਨ ਲਓ ਇਹਦੀ ਗੱਭਣ ਦੀ ਇਹਦੀ ਵੀਡੀਓ ਤਾਂ ਆਪਣੇ ਤੋਂ ਹੈਗੀ ਆ ਤੇ ਤਾਜੀ ਸੂਈ ਮੰਨ ਲਓ ਵੀ ਇਹ 14 15 ਕਿਲੋ, 14 ਕਿਲੋ।
14-15 ਕਿਲੋ ਦੀ ਮਾਲਕ ਸੀਗੀ।
ਹੁਣ ਵੀ ਇਹ ਦੁੱਧ ਵਧੂਗੀ, ਦੁੱਧ ਵੀ 9 ਕਿਲੋ ਦੇ ਲਾਗੇ ਬੰਨ।
ਹੁਣ ਬਿਲਕੁਲ ਆਪਾਂ ਨੂੰ ਪਤਾ ਹੀ ਆ, ਚਲੋ ਉਹ ਵੀਰ ਦੀ ਇੰਨੀ ਸਾਂਭ ਸੰਭਾਲ ਨਹੀਂ ਹੈਗੀ।
ਹਾਂ,
ਤੇ 2 ਨੰਬਰ ਤੇ ਜਿਹੜੀ ਝੋਟੀ ਆ ਗਈ ਆ, ਮੋਰਾ ਦੀ ਆ, ਪਹਿਲੇ ਸੂਏ ਦੇ ਵਿੱਚ ਇਹ ਚੱਲ ਰਹੀ ਆ। ਸਿੰਗੀ ਸੁੰਗੀ ਬਹੁਤ ਸੋਹਣੀ ਆ, ਬਹੁਤ ਚੰਗੀ ਆ, ਸੋਹਣੀ ਹਾਈਟ ਆ, ਚੰਗੀ ਲੈਂਥ ਆ ਤੇ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਹੈ ਇਹਦੀ। ਤੇ ਦੁੱਧ ਇਹਦੇ ਥੱਲੇ ਜਿਹੜਾ 5 ਤੋਂ 6 ਕਿਲੋ ਹਾਜ਼ਰ ਆ ਤੇ ਅੱਜ 10-11 ਦਿਨ ਦੀ ਬਣੀ ਆ, ਗਰੰਟਡ ਨਿਕਲੂਗੀ ਇਹ ਤੇ ਬਹੁਤ ਚੰਗੀ ਆ। ਸਿੰਗੀ ਸੁੰਗੀ ਬਹੁਤ ਸੋਹਣੀ। ਬਿਊਟੀ ਪੱਖ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ ਅੱਖ, ਛੋਟਾ ਬਿਲਕੁਲ ਮੱਥਾ, ਚਵਾਈ ਇੱਕ ਨੰਬਰ ਤੇ ਠੰਡੀ ਸੀਲ ਫੁੱਲ।
ਠੰਡੀ ਸੀਲ ਬੜੀ ਹੈ।
ਆਹ ਦੇਖੋ ਜੀ, ਕੋਈ ਵੀ ਸੱਜਣ ਜਿਹੜਾ ਇਹਨੂੰ ਹੱਥ ਪਾ ਸਕਦਾ। ਰੇਟ ਇਹਦਾ ਬਿਲਕੁਲ ਜਾਇਜ਼ ਰਹੂਗਾ ਤੇ ਦੁੱਧੋਂ ਵੀ ਵਧੂਗੀ ਤੇ ਉਮੀਦ ਕਰਦੇ ਆ ਕਿ ਜਿਹੜੀ ਇਹ ਗੱਭਣ ਵੀ ਨਿਕਲੂਗੀ
ਆਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਗੱਭਣ ਨਿਕਲ ਆਉਂਦੀ ਆ।
ਤੇ ਵਾਧੇ ਬੰਦੀ ਆ।
ਮੂੰਹ
ਤੇ ਆਪਾਂ ਬਿਲਕੁਲ ਜਿਹੜੀ ਨਾਲ ਦੁੱਧ ਦਿੰਦੀ ਉਹ ਵੀ ਤੇ ਨਾਲ ਜਿਹੜੀ ਗੱਭਣ ਵੀ ਆ ਉਹ ਵੀ ਨਿਕਲੂਗੀ। ਤੇ ਚੋਣ ਚਾਣ ਇੱਕ ਨੰਬਰ ਆ। ਰੇਟ ਇਹਦਾ ਬਿਲਕੁਲ ਲੈ ਦੇ ਹੋਊਗਾ, ਛੋੜ ਛੱਪੇ ਹੋਣਗੇ ਉਹਦੇ ਵਿੱਚੋਂ। 50,000 ਰੁਪਈਆ ਰੇਟ ਆ, ਉਹਦੇ ਚੋਂ ਜਿਹੜਾ ਮਾਣ ਤਾਣ ਆਪਾਂ ਘਰ ਆਇਆਂ ਦਾ ਕਰਾਂਗੇ। 48,500 ਦੀ ਦੇ ਲੈ ਕਰਦਾ,
ਆਪਣੇ ਰੇਟ ਬਿਲਕੁਲ ਲੈਣ ਦੇਣ ਵਾਲੇ ਹੁੰਦੇ ਆ, ਮਤਲਬ ਜ਼ਿਆਦਾ ਨਹੀਂ ਇਹਦੇ ਚ ਘੱਟ ਵਧਾਉਣ ਵਾਲੇ ਹੁੰਦੇ।
ਲੈਣ ਦੇਣ ਵਾਲੇ ਹੋਣਗੇ। 48,500 ਦੀ ਦੇ ਲੈ ਹੋਊਗੀ। ਅੱਗੇ ਗੱਲ ਕਰਦੇ ਆਪਾਂ 3 ਨੰਬਰ ਤੇ, ਦੂਜੇ ਸੂਏ ਦੇ ਵਿੱਚ ਵਹਿੜ ਆ, ਬਹੁਤ ਚੰਗੀ ਆ। ਥੱਲੇ ਜਿਹੜਾ 10 ਕਿਲੋ ਦੁੱਧ ਇਹਦੇ ਇਸ ਟਾਈਮ ਹਾਜ਼ਰ ਆ। ਪਿੱਛੇ ਜਿਹੜੀ ਇਹਦੇ ਫੀਮੇਲ ਕਾਫ ਵੱਛੀ ਆ ਗਈ ਆ ਤੇ ਬਹੁਤ ਚੰਗੀ ਆ, ਠੰਡੀ ਸੀਲ ਆ। ਸੂਈ ਨੂੰ ਜਿਹੜਾ ਅੱਜ 6-7 ਦਿਨ ਦਾ ਸਮਾਂ ਹੋ ਗਿਆ, ਸਟਾਰਟਿੰਗ ਕੀਤਾ, ਬਿਲਕੁਲ ਮੈਲੇ ਤੇ ਲੱਗਣ ਲੱਗੀ ਆ ਤੇ ਅੱਜ 7 ਦਿਨ ਦਾ ਸਮਾਂ ਹੋਊਗਾ ਸੂਈ ਨੂੰ।
ਆ ਮੈਲਾ ਜਿਹਾ ਮੰਨ ਲਓ ਸਟਾਰਟ ਕੀਤਾ ਇਹਨੇ, ਆਹ ਦਿਖਾ ਦੇ।
ਠੰਡੀ ਸੀਲ ਬਹੁਤ ਆ, ਬਹੁਤ ਚੰਗੀ ਆ, ਸਾਊ ਆ। ਬਿਲਕੁਲ ਆਪਾਂ ਧਾਰਾਂ ਵੀ ਜਿਹੜੀਆਂ ਮਾਰ ਕੇ ਦਿਖਾ ਦਿੰਨੇ ਦੋ ਦੋ ਚਾਰ ਚਾਰ। ਆ ਦੇਖੋ, ਗਰਮੀ ਦੇ ਪੱਖ ਨੂੰ ਬਹੁਤ ਚੰਗੀ, ਬਹੁਤ ਚੰਗੀ ਆ।
ਬਾਕੀ ਗਰਮੀ 'ਚ ਬਹੁਤ ਵਧੀਆ ਰਹੂਗੀ ਇਹ।
ਦੁੱਧ ਵੀ ਮੱਝਾਂ ਵਰਗਾ। ਰੇਟ ਇਹਦਾ ਬਿਲਕੁਲ ਜਾਇਜ਼ ਹੋਊਗਾ, ਮੁੱਲ 40,000, 38,500 ਦਾ ਲੈ ਦੇ, ਉਹਦੇ ਚੋਂ ਵੀ ਜਿਹੜਾ ਛੋੜ ਛੱਪਾ ਆਪਾਂ ਕਰ ਦਾਂਗੇ। ਬਹੁਤ ਚੰਗੀ ਆ। ਅੱਗੇ ਚਲੋ ਵਾਧੇ ਬੰਦੀ ਆ, ਗਰਮੀ ਦੇ ਪੱਖ ਨੂੰ ਬਹੁਤ ਵਧੀਆ। ਤੇ ਪਿੱਛੇ ਵੱਛੀ ਆ ਗਈ ਆ,
ਮੱਛੀ ਬਹੁਤ ਸੋਹਣੀ ਆ ਪਿੱਛੇ।
ਵੱਛੀ ਵੀ ਚੰਗੀ ਆ।
ਅੱਗੇ ਤੁਹਾਨੂੰ ਦਿਖਾਉਣੇ ਆ ਇੱਕ ਬਹੁਤ ਸੋਹਣੀ ਵੈੜ ਆ, ਸਾਹੀਵਾਲ ਦਾ ਤੇ ਕਿਤੇ ਨਾ ਕਿਤੇ HF ਦਾ ਕ੍ਰਾਸ ਆ, ਝੁੰਗੀ ਆ। ਚਲੋ ਝੁੰਗੀ ਗਾਂ ਬਿਲਕੁਲ ਆਪਾਂ ਕਰਮਾਂ ਵਾਲੀ ਮੰਨਦੇ ਆ। ਤੇ ਜਿਹੜੇ ਸੱਜਣ ਤੋਂ ਆਪਾਂ ਲੈ ਕੇ ਆਏ ਆ, 25 ਲੀਟਰ ਦੀ ਉਹਨੇ ਫੁੱਲ ਗਰੰਟੀ ਦਿੱਤੀ ਆ ਤੇ 25 ਲੀਟਰ ਦੀ ਜਿਹੜੀ ਇਹ ਕਰਮਾਂ ਵਾਲੀ ਚੁਆਈ ਕਰਾਉਂਦੀ ਆ। ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਜਿਹੜੀਆਂ ਇਹਦੀਆਂ ਧਾਰਾਂ ਵੀ ਦੋ ਚਾਰ ਮਾਰ ਕੇ ਕੋਸ਼ਿਸ਼ ਕਰਾਂਗੇ।
ਕੱਦ ਕਾਠ ਲੰਬਾਈ ਬਹੁਤ ਜ਼ਿਆਦਾ।
ਕੱਦ ਕਾਠ ਬਹੁਤ ਜ਼ਿਆਦਾ, ਲੈਂਥ ਬਹੁਤ ਜ਼ਿਆਦੀ ਤੇ ਫੇਸ ਕੁਆਲਿਟੀ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੰਦੇ ਆ। ਥਣ ਜ਼ਰੂਰ ਆਪਾਂ ਵੀਰ ਜੀ ਦਿਖਾਈਏ ਕਰੀ।
ਅਜੇ ਸੂਣ ਦਾ ਨੂੰ ਕੋਈ ਪਤਾ ਨਹੀਂ, ਕੋਈ ਪੁੜਾ ਨਹੀਂ ਖਿੱਚਿਆ ਨੇ।
ਸੂਣ ਦਾ ਕੋਈ ਪਤਾ ਨਹੀਂ ਆ। ਤੇ ਲੇਵਾ ਕਰਮਾਂ ਵਾਲੀ ਨੇ ਥੱਲੇ ਪੰਡਾਂ ਦੀਆਂ ਪੰਡਾਂ ਜਿਹੜੀਆਂ ਪਾਈਆਂ, ਬਹੁਤ ਚੰਗੀ ਆ। ਤੁਹਾਨੂੰ ਦਿਖਾਉਣੇ ਇਹਦਾ ਲੇਵਾ ਬਿਲਕੁਲ ਪਿੱਛੋਂ ਭਰਨ ਦਾ ਹੀ ਆ। ਉਹਨਾਂ ਦੇ ਮੁਤਾਬਕ ਦੱਸਦੇ ਆ ਵੀ ਜਦੋਂ ਸੂੰਦੀ ਆ ਦੋ ਦੋ ਦਿਨ ਤੱਕ ਬਿਲਕੁਲ ਲੰਮੇ ਪਈ ਰਹਿੰਦੀ, ਇੰਨਾ ਲੇਵਾ ਇਹਦਾ ਬਣਦਾ। ਤੇ ਉਹ ਚਲੋ ਆਪਾਂ ਨੂੰ ਵੀ ਝਾਕ ਜਿਹੜੀ ਲੱਗਣ ਡਈ ਆ ਕਿ ਚੰਗਾ ਦੁੱਧ ਜਿਹੜਾ ਉਮੀਦ ਆ ਕਰਦੇ ਆ ਕਿ ਕੱਢੂਗੀ। ਬਹੁਤ ਚੰਗੀ ਆ। ਸਿੰਗਾਂ ਦੀ ਗੱਲ ਕਰੀਏ ਨਾ ਤਾਂ ਸਿੰਗ ਹੀਰਾ ਸਿਆਂ ਕੋਈ ਵੱਡੀ ਗੱਲ ਨਹੀਂ। ਉਹ ਕਹਿੰਦੇ ਨਾ ਮੇਰੇ ਸਾਵਲੇ ਜੇ ਰੰਗ ਤੇ ਨਾ ਜਾਈਂ ਤੇ ਮਾਂ ਮੈਨੂੰ ਚੰਨ ਆਖਦੀ, ਤੇ ਗੱਲ ਦਾ ਹੀਰਾ ਸਿਆਂ ਉਹ ਆ ਹੈ ਚੰਨ ਹੀ ਆ ਹੈ, ਭਾਂਡੇ ਵੱਲ ਵੇਖ ਕੇ ਤਾਂ ਚੰਨ ਆ ਹੈ।
ਹੈਗੀ ਚਾਨੀ ਆ, ਹੈਗੀ ਤਾਂ ਚਾਨੀ ਆ, ਥਣ ਭਾਂਡੇ ਵਾਲ ਵੇਖੀਏ ਤੇ
ਤਾਂ ਜੇ ਦੁੱਧ ਦੇ ਪਰਪਜ ਨੂੰ ਲੈਣੀ ਆਪਾਂ, ਡੇਅਰੀ ਦੇ ਪੱਖ ਨੂੰ ਦੁੱਧ ਵੱਧ ਚੋਣਾ, ਤੇ ਆਪਾਂ ਇਹਦੇ ਕਾਲੇ ਰੰਗ ਤੇ ਨਾ ਜਾਈਏ, ਆਪਾਂ ਇਹਦੇ ਕੁਆਲਿਟੀ ਤੇ ਜਾਈਏ।
ਫਿਰ ਕ੍ਰੋਸ ਆ, ਮੰਨ ਲਓ ਗਰਮੀ 'ਚ ਬਹੁਤ ਵਧੀਆ ਰਹੂਗੀ।
ਕ੍ਰਾਸ ਆ, ਗਰਮੀ ਪੱਖ ਵੀ ਬਹੁਤ ਵਧੀਆ ਤੇ ਬਹੁਤ ਚੰਗੀ ਆ। ਰੇਟ ਇਹਦਾ ਲੈ ਦੇ ਉਹ ਮੁੱਲ ਹੋਣਗੇ, ਮੁੱਲ ਇਹਦਾ 60,000 ਰੁਪਈਆ, ਉਹਦੇ ਚੋਂ ਜਿਹੜਾ 2000 ਰੁਪਈਆ ਆਪਾਂ ਮਾਨਤਾਨ ਕਰਾਂਗੇ, 58,000 ਦੀ ਵੈੜ ਦੇਵਾਂਗੇ।
ਅਜੇ ਕਿ ਉਹਨੂੰ ਪੁੜਿਆਂ ਦਾ ਨਹੀਂ ਪਤਾ, ਪੁੜੇ ਕੋਈ ਖਿੱਚਿਆ ਨਹੀਂ ਇਹਨੇ, ਅਜੇ ਤਾਂ ਬਹੁਤ ਜ਼ਿਆਦਾ ਬਣੂਗੀ।
ਨਹੀਂ ਕੋਈ ਪੁੜਾ ਨਹੀਂ ਖਿੱਚਿਆ, ਕੁਛ ਨਹੀਂ। 58,000 ਦੇ ਵਿੱਚ 25 ਲੀਟਰ ਵਾਲੀ ਜਿਹੜੀ ਤੁਹਾਨੂੰ ਇਹ ਗਾਂ ਮਿਲੂਗੀ, ਬਹੁਤ ਠੰਡੀ ਸੀਲ ਆ ਤੇ ਹਜੇ ਪੁੜਾ ਨਹੀਂ ਕੋਈ ਖਿੱਚਿਆ ਇਹਨੇ, ਕੱਦ ਚੰਗਾ, ਬਿਲਕੁਲ ਸਾਂਭੀ ਗਈ, ਪਾਊਡਰ ਪੂਡਰ ਆ ਗਿਆ ਤਾਂ ਚੰਗਾ ਜਿਹੜਾ ਵੈੜ ਦੁੱਧ ਚਵਾ ਜੂਗੀ ਗਰਮੀ ਦੇ ਵਿੱਚ ਵੀ, ਤੇ ਗਰਮੀ ਦੇ ਪੱਖ ਲਈ ਬਹੁਤ ਵਧੀਆ। ਤੇ ਫੋਨ ਨੰਬਰ ਆਪਣਾ 9903682025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।